ਬਜਟ ਦੇ ਵਿੱਚ ਜੋ ਹੁਣ ਅ, ਮਹੀਨਾ ਪਹਿਲਾਂ ਪਾਸ ਕੀਤਾ ਪੰਜਾਬ ਸਰਕਾਰ ਨੇ, ਇਹਦੇ ਵਿੱਚ ਹਰ ਘਰ ਦੇ ਲਈ, ਤਕਰੀਬਨ ਪੈਂਹਠ ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਹਰ ਪਰਿਵਾਰ ਦੇ ਲਈ ਦਸ ਲੱਖ ਤੱਕ ਦਾ ਮੈਡੀਕਲ ਕਵਰ ਹੈ ਜਿਹੜਾ ਉਹ ਪੰਜਾਬ ਸਰਕਾਰ ਦੇਣ ਜਾ ਰਹੀ ਹੈ। ਕੋਈ ਬਿਮਾਰੀ ਹੋਵੇ, ਕੋਈ ਬਿਮਾਰੀ ਹੋਵੇ ਤੇ ਤੁਸੀਂ ਹਸਪੀਟਲ ਜਾਓ, ਸਰਕਾਰੀ ਹੈ, ਪ੍ਰਾਈਵੇਟ ਹੈ, ਦਸ ਲੱਖ ਤੱਕ ਦਾ ਮੈਡੀਕਲ ਕਵਰ ਹਰ ਸਾਲ ਉਹ ਸਰਕਾਰ ਵੱਲੋਂ ਦਿੱਤਾ ਜਾਊਗਾ। ਮੈਂ ਔਰ ਇਹਦੇ ਨਾਲ ਇਹਦੇ ਨਾਲ ਇੱਕ ਇੱਕ ਜੋ ਜੋ cumulative impact, cumulative positive effect ਹੈ ਜਿਹੜਾ, ਉਹ ਜਿਹੜਾ ਆਊਗਾ, ਜਿਹੜਾ ਇੱਥੋਂ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਬਾਹਰਲੇ ਸੂਬਿਆਂ ਦੇ ਵਿੱਚ ਵੀ ਲੋਕ ਟ੍ਰੀਟਮੈਂਟ ਵਗੈਰਾ ਦੇ ਲਈ ਜਾਂਦੇ ਨੇ, ਉਹ ਉਹ ਅਮ, ਜਿਹੜੇ ਪੇਸ਼ੈਂਟਸ ਨੇ, ਉਹ ਜਦੋਂ ਕਹਿੰਦੇ ਸਟੇ ਇਨ ਦਾ ਸਟੇਟ, ਉਹਦਾ ਸਾਰੇ ਦਾ ਸਾਰਾ ਜਿਹੜਾ ਐਡਵਾਂਟੇਜ ਹੈ ਉਹ ਤੁਹਾਨੂੰ ਸਾਰੇ ਸਾਥੀਆਂ ਨੂੰ ਵੀ ਉਹਦਾ ਹੋਣਾ ਹੈ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ, ਵੀਰ ਜਗਦੀਪ ਜੀ ਦਾ, ਰਾਜਨ ਜੀ ਹੋਣਾਂ ਦਾ।
मेरा नाम डॉक्टर नरेश कुमार है।
जी सर।
मैं as a associate professor Lovely Professional University में काम करता हूँ।
सर, जो कॉन्फ्रेंस हो रही है, इसमें क्या आज मुद्दा क्या है?
मुद्दा ये है कि देखो, जो हमारे प्रोफेशनल्स हैं, वो एक तरीके से वो लैबों में रहते हैं, काम करते रहते हैं, उनका प्रैक्टिकल एक्सपोजर बहुत ज़्यादा है। लेकिन जो नई नॉलेज आ गई, नई डिजीज़ आ गई, तो हम उसके बारे में एक तरीके से उनको अपडेट करते हैं कि नई टेक्निक्स को हमने यूज़ कैसे करना है, जिससे कि उनको नॉलेज रहे कि हम जो रिपोर्ट दें वो एक बहुत डिपेंडेबल और डिजीज़ को डिटेक्ट करने वाली रिपोर्ट दे सकें, उसमें कोई भी कन्फ्यूज़न ना रह सके। तो धीरे धीरे क्या है, हम उनके एजुकेशन के थ्रू, कॉन्फ्रेंस के साथ साथ एजुकेशन के थ्रू उनके एक सिस्टम को लिफ्ट अप करना चाहते हैं, ताकि उनके अंदर एक रिपोर्टिंग का कॉन्फिडेंस बना रहे।
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿੱਚ ਇੱਕ ਕਾਨਫਰੰਸ ਹੋ ਰਹੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਰਾਜਨ ਬੈਕਟਰ, National General Secretary and State General Secretary ਜੈਮਲਾ।
ਸਾਡੀ ਜੈਮਲਾਪ ਆਰਗੇਨਾਈਜੇਸ਼ਨ ਹੈ, ਜਿੰਨੇ ਵੀ ਆਪਣੇ ਲੈਬ ਪ੍ਰੋਫੈਸ਼ਨਲ, ਲੈਬ ਓਨਰਸ ਨੇ, ਉਹਨਾਂ ਦੀ ਆਲ ਓਵਰ ਇੰਡੀਆ ਲੈਵਲ ਦੀ ਆਰਗੇਨਾਈਜੇਸ਼ਨ ਹੈ। ਅੱਜ ਪੰਜਾਬ ਯੂਨਿਟ ਦੀ ਇੱਥੇ ਸਾਇੰਟੀਫਿਕ ਕਾਨਫਰੰਸ ਹੈ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਜਿਹੜੇ School of Allied and Medical Sciences department ਹੈ, ਉਹਨਾਂ ਨੇ ਆਰਗੇਨਾਈਜ਼ ਕੀਤੀ ਹੈ। ਉਹ ਇੱਥੇ ਇੱਕ ਵਰਕਸ਼ਾਪ ਆਰਗੇਨਾਈਜ਼ ਕਰ ਰਹੇ ਨੇ। ਉਹਦੇ ਵਾਸਤੇ ਸਾਡੇ ਪ੍ਰੋਫੈਸਰ ਸਾਹਿਬ ਨੇ ਡਾਕਟਰ ਨਰੇਸ਼ ਕੁਮਾਰ ਜੀ, ਉਹ ਤੁਹਾਨੂੰ ਉਹਦੀ ਜਾਣਕਾਰੀ ਦੇਣਗੇ। ਤੇ ਤਕਰੀਬਨ ਪੰਦਰਾਂ ਸੌ ਦੋ ਹਜ਼ਾਰ, ਪੰਦਰਾਂ ਸੌ ਸੋਲਾਂ ਸੌ ਜਿਹੜੇ ਸਾਡੇ ਡੈਲੀਗੇਟਸ ਨੇ ਪੰਜਾਬ ਦੇ ਕੋਨੇ-ਕੋਨੇ ਤੋਂ, ਉਹ ਅੱਜ ਇੱਥੇ ਪਹੁੰਚੇ ਨੇ ਤੇ ਇਹ ਇੱਕ ਕੰਟੀਨਿਊਸ ਐਜੂਕੇਸ਼ਨ ਪ੍ਰੋਗਰਾਮ ਹੈ। ਇਸ ਦੇ ਨਾਲ ਨਾਲ ਸਾਡੇ ਚੀਫ ਗੈਸਟ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਉਹ ਇੱਥੇ ਆ ਰਹੇ ਨੇ ਇੱਕ ਚੀਫ ਗੈਸਟ ਦੇ ਤੌਰ ਤੇ ਤੇ ਗਿਆਰਾਂ ਕੁ ਵਜੇ ਦੇ ਕਰੀਬ ਪਹੁੰਚਣਗੇ ਤੇ ਉਹਨਾਂ ਦੇ ਮੂਹਰੇ ਅਸੀਂ ਜੋ ਵੀ ਸਾਡੀ ਪ੍ਰੋਫੈਸ਼ਨਲਸ ਡਿਮਾਂਡਸ ਹੁੰਦੀਆਂ ਨੇ, ਅਸੀਂ ਰੱਖਾਂਗੇ ਤੇ ਜੋ ਵੀ ਪ੍ਰੋਫੈਸ਼ਨ ਨੂੰ ਆਏ ਦਿਨ ਜੋ ਦਿੱਕਤ ਆਉਂਦੀਆਂ ਰਹਿੰਦੀਆਂ ਨੇ। ਤੇ ਇਹ ਸਾਡੀ ਆਰਗੇਨਾਈਜੇਸ਼ਨ ਕਾਨਫਰੰਸ ਕਰ ਰਹੀ ਹੈ ਅੱਜ।
ਸਰ, ਇਹਦਾ ਲੈਬ ਵਾਲਿਆਂ ਨੂੰ ਕੀ ਫਾਇਦਾ ਹੋਏਗਾ?
ਇੱਕ ਕੰਟੀਨਿਊਸ ਐਜੂਕੇਸ਼ਨ ਪ੍ਰੋਗਰਾਮ ਹੈ। ਯੂਨੀਵਰਸਿਟੀ ਦੇ ਜਿਹੜੇ ਐਕਸਪਰਟ ਪ੍ਰੋਫੈਸਰ ਸਾਹਿਬਾਨ ਨੇ, ਉਹ ਆਪਣੀਆਂ ਲੈਕਚਰਸ ਦਿੰਦੇ ਨੇ ਨਵੀਂ ਟੈਕਨੋਲੋਜੀਜ਼ ਦੀਆਂ ਜਾਂ ਕਹਿ ਲਓ ਇੱਕ ਜੋ ਵੀ ਲੇਟੈਸਟ ਆਪਣੀਆਂ ਡਿਜ਼ੀਜ਼ਿਸ ਹੁੰਦੀਆਂ ਨੇ, ਉਹਨਾਂ ਬਾਰੇ ਨਵੀਆਂ ਇਨਫੋਰਮੇਸ਼ਨਸ ਮਤਲਬ ਸ਼ੇਅਰ ਕਰਦੇ ਨੇ। ਤਾਂ ਇੱਕ ਨੌਲੇਜ ਸ਼ੇਅਰਿੰਗ ਪ੍ਰੋਗਰਾਮ ਕਹਿ ਸਕਦੇ ਹੋ, ਇੱਕ ਵਰਕਸ਼ਾਪ ਕਹਿ ਸਕਦੇ ਹੋ। ਅੱਜ ਦੀ ਜਿਹੜੀ ਵਰਕਸ਼ਾਪ ਹੈ, ਉਹ ਮਾਈਕਰੋਸਕੋਪਿਕ ਇੰਟਰਪ੍ਰੀਟੇਸ਼ਨਸ ਦੇ ਉੱਤੇ ਹੈ ਤੇ ਉਹਦੇ ਉੱਤੇ।
ਸਰ, ਇਹ ਪਹਿਲੇ ਵੀ ਲੱਗੀਆਂ ਕਿ ਫਸਟ ਟਾਈਮ ਹੀ ਹੈ?
ਇਹ ਸਾਡੀ ਸੈਕਿੰਡ ਕਾਨਫਰੰਸ ਹੈ ਇਸ ਯੂਨੀਵਰਸਿਟੀ ਦੇ ਵਿੱਚ ਤੇ ਪਿਛਲੀ ਵਾਰ ਸਾਡੀ ਕੈਮੀਲੂਮਿਨਸੈਂਸ ਐਂਡ ਅਲਾਈਜ਼ਾ ਦੇ ਟੌਪਿਕਸ ਤੇ ਸਾਇੰਟੀਫਿਕ ਕਾਨਫਰੰਸ ਹੋਈ ਸੀ ਐਂਡ ਕਮ ਵਰਕਸ਼ਾਪ। ਇਸ ਵਾਰ ਇਹ ਮਾਈਕਰੋਸਕੋਪਿਕ ਇੰਟਰਪ੍ਰੀਟੇਸ਼ਨਸ ਤੇ।
ਸਰ, ਇਸ ਤੋਂ ਅੱਗੇ ਵੀ ਲੱਗਣਗੀਆਂ ਕਿ?
ਬਿਲਕੁਲ ਬਿਲਕੁਲ ਸਰ, ਮੈਂਬਰਸ ਸਹਿਯੋਗ ਕਰ ਰਹੇ ਨੇ। ਪਿਛਲੀ ਵਾਰ ਗਿਆਰਾਂ ਸੌ ਸਾਡੇ ਡੈਲੀਗੇਟਸ ਹਿੱਸਾ ਲੈ ਰਹੇ ਸੀਗੇ, ਇਸ ਵਾਰ ਸੋਲਾਂ ਸੌ ਦੇ ਕਰੀਬ ਡੈਲੀਗੇਟਸ ਹਿੱਸਾ ਲੈ ਰਹੇ ਨੇ। ਤੇ ਨੈਚੁਰਲੀ ਮੈਂਬਰਸ ਨੂੰ ਅੱਛਾ ਲੱਗ ਰਿਹਾ, ਮੈਂਬਰਸ ਲਾਈਕ ਕਰ ਰਹੇ ਨੇ ਤੇ ਇਸ ਦੇ ਨਾਲ ਹੀ thank you ਕਰਦੇ ਹਾਂ ਮੈਡਮ ਜਿਹੜੇ ਡੀਨ ਨੇ ਇੱਥੇ ਦੇ, ਡਾਕਟਰ ਮੋਨਿਕਾ ਗੁਲਾਟੀ ਜੀ। ਉਹ ਪਲੇਟਫਾਰਮ ਸਾਨੂੰ ਅਵੇਲ ਕਰਾਉਂਦੇ ਨੇ, ਪੂਰਾ Department of Allied and Medical Sciences ਔਰ ਇਸ ਸਾਇੰਟੀਫਿਕ ਕਾਨਫਰੰਸ ਦੇ ਇੰਚਾਰਜ ਡਾਕਟਰ ਨਰੇਸ਼ ਕੁਮਾਰ ਜੀ।
ਕੀ ਨਾਮ ਜੀ?
ਜਗਦੀਪ ਸਿੰਘ, ਜੈਮਲਾ ਪ੍ਰੈਜ਼ੀਡੈਂਟ ਪੰਜਾਬ।
ਸਰ, ਜਿਹੜੀ ਅਜੇ ਲਵਲੀ ਵਿੱਚ ਕਾਨਫਰੰਸ ਹੋ ਰਹੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕਾਨਫਰੰਸ ਹੈ ਸਾਡੀ ਐਜੂਕੇਸ਼ਨਲ ਕਾਨਫਰੰਸ ਹੈ, ਇਹ ਲਵਲੀ ਯੂਨੀਵਰਸਿਟੀ ਦੇ ਵਿੱਚ ਹੋ ਰਹੀ ਹੈ ਤੇ ਇਹ ਪਿਛਲੇ ਸਾਲ ਵੀ ਸਾਡੀ ਇਦਾਂ ਹੋਈ ਸੀ, ਉਦੋਂ ਪਹਿਲਾਂ ਜਲੰਧਰ ਦੇ ਵਿੱਚ ਹੋਈ ਸੀ ਤੇ ਹੁਣ ਦੋ ਵਾਰ ਇੱਥੇ ਹੋ ਚੁੱਕੀ ਹੈ ਲਵਲੀ ਯੂਨੀਵਰਸਿਟੀ ਦੇ ਵਿੱਚ ਤੇ ਬੜੀ ਅੱਛੀ ਗੈਦਰਿੰਗ ਹੈ। ਸਾਡੇ ਦੋ ਹਜ਼ਾਰ ਡੈਲੀਗੇਟਸ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਨੀਅਰ ਅਬਾਊਟ ਤੇ ਲੋਕਾਂ ਨੂੰ ਨਵੀਆਂ ਚੀਜ਼ਾਂ ਸਿੱਖਣ ਦਾ ਮੌਕਾ ਮਿਲਦਾ। ਜਿੰਨੇ ਲੋਕ ਪ੍ਰੋਫੈਸ਼ਨਲ ਨੇ, ਆਪਣੀ ਲੈਬ ਚਲਾ ਰਹੇ ਨੇ, ਚਾਹੇ ਕੋਈ ਵੀਹ ਸਾਲ ਤੋਂ ਚਲਾ ਰਿਹਾ, ਚਾਹੇ ਕੋਈ ਤੀਹ ਸਾਲ ਤੋਂ ਚਲਾ ਰਿਹਾ, ਚਾਹੇ ਕੋਈ ਪੱਚੀ ਸਾਲ ਤੋਂ ਚਲਾ ਰਿਹਾ, ਚਾਹੇ ਕੋਈ ਦਸ ਸਾਲ ਤੋਂ ਚਲਾ ਰਿਹਾ, ਮਤਲਬ ਕਿੰਨੇ ਵੀ ਸਮੇਂ ਤੋਂ ਕੋਈ ਚਲਾ ਰਿਹਾ, ਉਹਨੂੰ ਨਵੀਆਂ ਚੀਜ਼ਾਂ ਬਾਰੇ ਜਾਣਕਾਰੀ ਮਿਲਦੀ ਹੈ। ਇੱਥੇ ਬਹੁਤ ਅੱਛੇ ਪ੍ਰੋਫੈਸਰ ਨੇ ਜਿਨੇ ਉਹਨਾਂ ਨੂੰ ਐਜੂਕੇਟ ਕਰਦੇ ਨੇ ਤੇ ਇਹ ਹਰ ਬੰਦੇ ਨੂੰ ਆਪਣੇ ਆਪਣੇ ਆਪ ਨੂੰ ਐਜੂਕੇਸ਼ਨ ਨਾਲ ਜੋੜ ਕੇ ਰੱਖਣਾ ਚਾਹੀਦਾ ਤੇ ਇਹ ਜ਼ਰੂਰੀ ਵੀ ਹੈ ਤੇ ਸਾਡੀ ਸਾਇੰਸ ਦੇ ਯੁੱਗ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਸਾਡੇ ਲੋਕ ਇਹਦੇ ਤੋਂ ਬਹੁਤ ਪ੍ਰਭਾਵਿਤ ਨੇ, ਸਾਡੇ ਮੈਂਬਰ, ਅਤੇ ਉਹਨਾਂ ਦੀ ਡਿਮਾਂਡ ਵੀ ਰਹਿੰਦੀ ਹੈ ਕਿ ਅਸੀਂ ਨਵੇਂ ਸੈਸ਼ਨ ਅਟੈਂਡ ਕਰੀਏ। ਆ ਸਾਡੇ ਚਾਰ ਸੈਸ਼ਨ ਹੋਣੇ ਨੇ।
ਚਾਰ ਪ੍ਰੋਫੈਸਰ ਸਾਨੂੰ ਟੀਚ ਕਰਨਗੇ ਤੇ ਉਹਦੇ ਲਈ ਅਸੀਂ ਐਲਪੀਯੂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇਹ ਆਪਣਾ ਆਡੀਟੋਰੀਅਮ ਦਿੰਦੇ ਨੇ, ਸਾਨੂੰ ਆਪਣਾ ਵੈਨਿਊ ਪ੍ਰੋਵਾਈਡ ਕਰਾਉਂਦੇ ਨੇ, ਸਾਨੂੰ ਪ੍ਰੋਫੈਸਰ ਪ੍ਰੋਵਾਈਡ ਕਰਾਉਂਦੇ ਨੇ। ਤੇ ਮੈਂ ਮੈਂਬਰਾਂ ਦਾ ਵੀ, ਪੂਰੇ ਪੰਜਾਬ ਤੋਂ ਮੈਂਬਰ ਆਏ ਨੇ ਸਾਡੇ, ਪੂਰੇ ਪੰਜਾਬ ਭਰ ਦੇ ਵਿੱਚੋਂ ਅੱਜ ਦੋ ਹਜ਼ਾਰ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂਬਰਸ ਨੇ ਪਾਰਟਿਸਿਪੇਟ ਕੀਤਾ ਤੇ ਉਹ ਸਾਰੇ ਇਸ ਆਸ ਨਾਲ ਆਏ ਨੇ ਕਿ ਅਸੀਂ ਇਸ ਐਜੂਕੇਸ਼ਨ ਦਾ ਪੂਰਾ ਲਾਭ ਉਠਾ ਉਠਾਈਏ। ਸਾਡੇ 'ਚ ਮਾਨਯੋਗ ਜਿਹੜੇ ਮੁੱਖ ਮਹਿਮਾਨ ਵਜੋਂ ਅਮਨ ਅਰੋੜਾ ਜੀ ਸਾਡੇ ਮੁੱਖ ਮਹਿਮਾਨ ਨੇ ਤੇ ਉਹ ਵੀ ਸਾਡੇ ਵਿੱਚ ਸ਼ਾਮਲ ਹੋਣਗੇ। ਤੇ ਸਾਡੀਆਂ ਕੁਝ ਆਪਣੀਆਂ ਡਿਮਾਂਡਸ ਹੁੰਦੀਆਂ ਨੇ, ਹਰ ਪ੍ਰੋਫੈਸ਼ਨ ਦੀਆਂ ਡਿਮਾਂਡਸ ਹੁੰਦੀਆਂ ਨੇ, ਉਹ ਅਮਨ ਅਰੋੜਾ ਜੀ ਬਾਖੂਬੀ ਸਮਝਦੇ ਨੇ ਤੇ ਸਾਨੂੰ ਉਮੀਦ ਹੈ ਕਿ ਬੜੀ ਜਲਦੀ ਉਹ ਸਾਡੀਆਂ ਡਿਮਾਂਡਸ ਵੀ ਪੂਰੀਆਂ ਕਰਨਗੇ। ਤੇ ਇਸ ਤਰੀਕੇ ਨਾਲ ਮੈਂ ਜਿੰਨੇ ਤੇ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ, ਉੱਥੇ ਐਲਪੀਯੂ ਯੂਨੀਵਰਸਿਟੀ ਯੂਨੀਵਰਸਿਟੀ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਮੈਂਬਰਾਂ ਦਾ welcome ਵੀ ਕਰਦਾ। Thank you very much.